Hello, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ ਤੂਰ ਫੈਮਿਲੀ ਬਲੌਗ ਤੇ। ਤੇ ਅੱਜ ਹੈਗਾ ਦਿਨ ਬੁੱਧਵਾਰ, ਆਪਾਂ ਕਰਨ ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ। ਤੇ ਆਪਣਾ ਬੋਰ ਹੋ ਚੁੱਕਾ ਪਰਮਾਤਮਾ ਦੀ ਕਿਰਪਾ ਨਾਲ। ਤੇ ਆਪਣਾ ਜਿਹੜਾ ਬੋਰ ਆ ਉਹ ਹੋ ਚੁੱਕਾ ਵਾ। ਤੇ ਆਪਾਂ ਪੈਪ ਲੈ ਆਂਦੇ ਆ ਬੋਰ ਵਾਲੇ, ਨਾਲੇ ਆਪਾਂ ਮੋਟਰ ਲੈ ਕੇ ਆਂਦੀ ਆ। ਸੁਬਾਹ ਹੀ ਲੈ ਆਂਦੇ ਸੀਗੇ, 8 ਵਜੇ ਉੱਠ ਗਏ ਸੀਗੇ ਲੈਣ। ਤੇ ਆਪਣੇ ਸੁਬਾਹ ਸੁਬਾਹ ਹੀ ਪੈਪ ਆ ਗਏ ਨੇ ਤੇ ਹੁਣ ਪਾਵਾਂਗੇ।
ਤੇ ਗੱਡੀ ਦਾ ਮੂੰਹ ਘੁਮਾ ਕੇ ਆਏ ਅੰਦਰ ਨੂੰ ਕਰ ਲਓ।
ਚੱਲ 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 ਚੱਲ। ਮੇਨ ਕੰਮ ਤਾਂ ਜਾਲੀ ਦਾ ਹੀ ਹੁੰਦਾ, ਜਾਲੀ ਦਾ ਦੱਸਣਾ ਉਹਦਾ ਆਪਣਾ ਪਤਾ ਵੀ ਆਪਾਂ ਹੀ ਕਰਨਾ।
ਆ ਫੋਨ ਆ ਗਿਆ ਬਾਈ ਓਏ।
ਫੋਨ ਆਈ ਜਾਂਦਾ ਫੋਨ।
ਇਹ ਕਿਹਨੇ ਸਹੀ ਕੱਢੀ ਆ?
ਇਹ ਉਹਨੇ ਕੱਟਿਆ ਰੋਲੀ ਵਾਲੇ ਨੇ। ਰੋਲੀ।
ਰੌਲੀ ਦਾ।
ਰੋਲੀ ਦਾ ਨਹੀਂ ਉਹ।
ਅੱਛਾ, ਠੀਕ ਆ, ਠੀਕ ਆ।
ਹੁੰਦਾ ਨਾ।
ਬੰਦ ਵਾਲੀ ਮਸ਼ੀਨ ਨਾਲ।
ਹਾਂ।
ਜ਼ਿਆਦਾ ਤੇ ਉਹ ਖੜਨਗੇ ਹੁਣ ਜਿਹੜੀ ਭੁੰਡੀ ਭਾਂਡੀ ਗਈ ਆ।
ਉਹ ਤਾਂ ਬਾਈ ਸਾਰਾ ਚੱਕ ਦੇਣਾ ਨੇ।
ਤੇ ਜਾਂ ਫਿਰ ਬੂਟੇ ਵੀ ਜਾਣਗੇ।
ਨਹੀਂ ਨਹੀਂ, ਇਹ ਖਤਰੇ ਵਾਲੀ ਨਹੀਂ ਨਾ।
ਦੇਸੀ ਆ ਨਾ ਇਹ।
ਦੇਸੀ ਦਵਾਈ ਆ ਉਹਦਾ ਸਾਰੀ, ਕਹਿੰਦੇ ਉਹਦਾ ਕੋਈ ਖਤਰਾ ਨਹੀਂਗਾ। ਕੋਈ ਨਹੀਂ, ਆਪਾਂ ਆਹ ਦੂਜਾ ਕਹਿੰਦੇ ਕੰਮ ਆਹ ਕੇਰਾਂ ਕਰਕੇ ਨਾ ਤੇ ਨਾਲੇ ਉਹ ਚੱਕ ਲਿਆਵਾਂ ਖਾਦ ਜੀ।
ਉਹਨਾਂ ਨੇ ਆਖਿਆ ਉਹਨੇ ਲੈ ਲਿਓ ਬੋਰੀ ਚੱਕ ਕੇ ਤੂੰ।
ਹਾਂ।
ਅੱਛਾ।
ਫਿਲਟਰ ਵਧੀਆ ਰਹਿੰਦਾ, ਰੇਤਾ ਨਹੀਂ ਆਉਂਦੀ ਨਾਲੇ।
ਉਹਦਾ ਬਈ 10-12,000 ਰੁਪਏ ਚੁਕਾਉਣ ਦਾ ਵੀ ਲੱਗਦਾ ਵਾ।
ਫੇਰ ਨਾਲੇ ਫੇਰ ਚਕਾਉਣਾ ਪੈਣਾ ਸੀ।
ਤੇ ਬਾਕੀ ਰੇਤ ਆਉਂਦੀ ਰਹਿੰਦੀ ਆ।
ਇਹ ਹੁਣ ਕੱਲਾ ਆਪਣਾ ਮੋਟਰ ਨਾਲ ਹੀ।
ਠੀਕ ਆ।
ਇਹਦੇ ਵਿੱਚ ਦੀ ਪਾਣੀ ਪੁਣ ਕੇ ਆਉਣਾ ਹੁੰਦਾ ਵਾ, ਇਹਦੇ ਵਿੱਚ ਪਾਣੀ ਸਾਫ਼ ਹੀ ਮਿਲਦਾ ਕੇਰਾਂ।
ਉਹ ਕਹਿੰਦੇ ਨਾ ਵੀ ਜੇ ਮੰਨ ਲਓ ਇੱਕ ਵਾਰੀ ਉਹ ਚਕਾਈ ਜਾਵੇ ਤਾਂ ਪਾਣੀ ਫਿਰ ਉਹ ਹੀ ਆਉਂਦਾ, ਦੂਜਾ ਪਾਣੀ ਨਹੀਂ ਖਾਈਦਾ। ਇਹ ਫਿਲਟਰ ਨਾਲ ਹੀ ਪਾਣੀ, ਦੂਜਾ ਪਾਣੀ ਵੀ ਵਿੱਚ ਪੈ ਜਾਂਦਾ।
ਇਹ ਕਿਧਰੋਂ ਖਿੱਚੂਗਾ ਪਾਣੀ?
ਇਹ ਮਿੱਟੀ ਮੁੱਟੀ ਦਾ ਕੰਮ ਵੀ ਚਲਾਉਂਦੇ
ਥੱਲੇ ਨੂੰ ਜਾਣਾ ਵਾ।
ਕਿਵੇਂ?
ਅੰਮੀ ਦਵਾਈ ਲਿਆਉਣੀ ਪੈਣੀ ਹੁਣ ਜਾ ਕੇ।
ਟੈਸਟ ਕਰਵਾ ਕੇ ਫੇਰ ਹੀ ਆਊ।
ਇੱਕ ਵਾਰੀ ਹੋਰ ਲਿਆ ਕੇ ਫਰਕ ਬਹੁਤ।
ਪੱਪੂ ਕਬਾੜੀਏ ਤੋਂ ਲੈ ਆ, ਪੱਪੂ ਟਾਇਰਾਂ ਵਾਲੇ ਤੋਂ।
ਆਹੋ।
ਚੱਕ ਕੇ ਉਹਨੇ ਥੋੜੇ ਜਿਹੇ ਪੈਸੇ ਨਾਲ ਲੈਣੇ, ਨਵੇਂ ਦੇ ਦੇਣੇ।
ਹਾਂ ਹਾਂ, ਅੱਜ ਹੋ ਗਿਆ ਬਸ, ਅੱਜ ਪੈਪ ਪਾਈ ਜਾਂਦੇ ਆ। ਅੱਜ ਨਿਬੜ ਗਿਆ ਕੰਮ ਜਮਾਂ ਤੇ ਔਖੇ ਦਾ ਨਿਬੜ ਗਿਆ ਯਾਨੀ ਅੱਜ। ਬਹੁਤ ਵਧੀਆ, ਠੀਕ ਠਾਕ ਆ। ਮਿਲਦੇ ਫਿਰ ਗੇੜੇ ਗੂੜੇ। ਚੱਲ ਵਧੀਆ। ਆਪਣੇ ਵਾਲਾ ਜਹਾਜ਼ ਕਿਹੜਾ ਲੈ ਜਾਂਦਾ? ਅੱਛਾ। ਕਿਹਦੀ? ਹੱਬ? ਹੱਬ ਟੁੱਟ ਗਈ ਸੀ? ਕਿਹੜੇ ਦੀ? ਉਹਦਾ ਟੁੱਟਣ ਵਾਲੀ ਸੀ, ਪਤਾ ਹੀ ਸੀਗਾ, ਉਹ ਤਾਂ ਆਪਾਂ ਤੈਨੂੰ ਪਹਿਲਾਂ ਕਿਹਾ ਸੀ ਇਹਨਾਂ ਨੂੰ ਕਹਿੰਦਾ। ਬਸ ਫਿਰ ਇਹ ਬਈ ਕਹਿੰਦੇ ਇਹ ਕਰਦੇ ਆ ਧੱਕਾ ਮੁੜ ਕੇ ਕਹਿੰਦੇ। ਇਹ ਕਹਿ ਦਿੰਦੇ ਬਸ ਵੀ ਊਂ ਹੀ ਆ, ਹੁਣ ਜਾਣ ਕੇ ਕਹਿੰਦੇ ਆ। ਹੈਗਾ ਵੀ ਕਹਿੰਦੇ ਵੀ ਜਾਣ ਕੇ ਕਹਿੰਦੇ ਕਿ ਵੀ ਸੱਚੀ ਆ ਗੱਲ। ਹੁਣ ਫਿਰ ਮੋਟੀ ਲਿਆ ਕੇ ਪਾਈ ਹੋਣੀ ਆ। ਅੱਛਾ। ਚੱਲ ਵਧੀਆ ਯਾਰ। ਚੁਕਾ ਦਿਆਂਗੇ ਯਾਰ, ਗੱਲ ਆ ਕੋਈ ਯਾਰ। ਹਾਂ ਹਾਂ। ਹਾਂ।
ਹਾਂ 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 ਹਾਂ। ਉਹ ਵੀ ਕਹਿੰਦੇ ਵੀ ਬੰਦਾ ਤਾਂ ਉਹ ਹੈਗਾ ਹੀ ਆ, ਚੱਲ ਵੀ ਆਪੇ ਉਹਨੇ ਚਲਾ ਹੀ ਲੈਣੀ ਆ। ਮੇਨ ਗੱਲ ਤਾਂ ਇਹਨੂੰ ਇਹੀ ਸੀ ਬਸ ਕਹਿੰਦੇ। ਹਾਂ, ਸਹੀ ਗੱਲ ਆ। ਫੇਰ ਯਾਰ ਡੀਜ਼ਲ ਪੇ ਹਰੇਕ ਨਾਲ ਤਾਂ ਰੌਲਾ ਪਾ ਲੈਂਦਾ ਇਹ, ਕਹਿੰਦਾ ਵੀ ਜਦੋਂ ਹੈ ਨਹੀਂ। ਹਾਂ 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 ਹਾਂ। ਹੂੰ ਹੂੰ। ਸਹੀ ਗੱਲ ਆ। ਹੂੰ ਹੂੰ।
ਲਓ ਜੀ, ਇੱਥੇ ਆਪਾਂ ਬਣਾ ਰਹੇ ਸੀ ਚੌਲਾਂ ਦੀ ਕੜਾਹੀ ਤੇ ਆਪਾਂ ਇੱਕ ਕੌਲਾ ਭਰ ਕੇ ਚੌਲਾਂ ਦਾ ਲੈ ਲਿਆ ਸੀਗਾ। ਤੇ ਉਨਾ ਹੀ ਆਪਾਂ ਪਹਿਲਾਂ ਆਪਾਂ ਕੜਾਹੀ 'ਚ ਪਾਣੀ ਪਾਇਆ ਸੀਗਾ ਤੇ ਉਹ ਕੜਾਹੀ ਛੋਟੀ ਸੀਗੀ, ਇਸ ਕਰਕੇ ਫਿਰ ਪਤੀਲੇ ਵਿੱਚ ਬਣਾਉਣੇ ਪਏ। ਫਿਰ ਆਪਾਂ ਪਤੀਲੇ ਵਿੱਚ ਪਾਣੀ ਪਾ ਲਿਆ ਸੀਗਾ। ਦੋ ਜਿੰਨੇ ਆਪਾਂ ਚੌਲ ਲਏ ਸੀ, ਇੰਨੇ ਹੀ ਆਪਾਂ ਦੋ ਕੌਲੇ ਪਾਣੀ ਲੈ ਲਏ ਸੀਗੇ। ਤੇ ਚੌਲਾਂ ਨੂੰ ਆਪਾਂ ਧੋ ਲਿਆ ਸੀ ਤੇ ਕੜਾਹੀ ਰੱਖ ਲਈ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਦੋ ਕੌਲੇ ਪਾਣੀ ਦੇ ਪਾਤੇ ਆ ਤੇ ਆਪਾਂ ਇਹਦੇ ਵਿੱਚ ਪਾਵਾਂਗੇ, ਗਰਮ ਹੋ ਗਿਆ ਜਦੋਂ ਪਾਣੀ ਆਪਣਾ, ਆਪਾਂ ਪਾਵਾਂਗੇ ਖੰਡ ਤੇ ਆਪਾਂ ਕਲਰ ਪਾਵਾਂਗੇ। ਕਲਰ ਪਾ ਕੇ ਤੇ ਆਪਾਂ ਇਹਦੇ ਵਿੱਚ ਦੇਸੀ ਘਿਓ ਵੀ ਪਾਵਾਂਗੇ, ਇੱਕ ਦੋ ਕੜਛੀਆਂ ਜਾਂ ਇੱਕ ਕੜਛੀ। ਲਓ ਜੀ, ਖੰਡ ਆਪਣੀ ਖੁਰ ਗਈ ਹੈ ਤੇ ਹੁਣ ਆਪਾਂ ਪਾਵਾਂਗੇ ਘਿਓ। ਤੇ ਹੁਣ ਆਪਾਂ ਪਾਵਾਂਗੇ ਚੌਲ। ਅੱਜ ਆਪਾਂ ਜ਼ਿਆਦਾ ਬਣਾਏ ਸੀਗੇ ਚੌਲ, ਕਿਉਂਕਿ ਅਖੀਰਲਾ ਦਿਨ ਸੀ ਆਪਣਾ, ਵੱਡੀ ਕੜਾਹੀ ਕੀਤੀ ਸੀ ਅੱਜ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਆਪਣੇ ਜਿਹੜੇ ਚੌਲ ਬਣ ਜਾਣਗੇ। ਜਿੰਨਾ ਚਿਰ ਆਪਣੇ ਚੌਲ ਬਣਦੇ ਨੇ, ਆਪਾਂ ਖੋਪੇ ਦੀ ਗਿਰੀ ਜਿਹੜੀ ਉਹ ਕੱਟ ਲੈਂਦੇ ਹਾਂ ਤੇ ਕੱਟ ਕੇ ਆਪਾਂ ਚੌਲਾਂ ਦੇ ਵਿੱਚ ਪਾ ਦੇਵਾਂਗੇ। ਤੇ ਆਪਾਂ ਚੌਲਾਂ ਦੇ ਵਿੱਚ ਪਾ ਦਿੱਤੀ ਆ ਤੇ ਆਪਾਂ 5-7 ਮਿੰਟ ਆਪਾਂ ਇਹਨੂੰ ਸੇਕ ਲਵਾਵਾਂਗੇ। ਇਹ ਥੋੜ੍ਹਾ ਜਿਹਾ ਆਪਣੇ ਚੌਲਾਂ ਵਿੱਚ ਪਾਣੀ ਹੈਗਾ, 5-10 ਮਿੰਟ ਆਪਣੇ ਹੋਰ ਲੱਗਣਗੇ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ।
ਲਓ ਜੀ, ਚੌਲ ਆਪਣੇ ਬਣ ਗਏ ਨੇ ਤੇ ਆਪਾਂ ਮੱਥਾ ਟੇਕਣ ਨੂੰ ਫੜਾਉਣੇ ਆ ਬਾਈ ਨੂੰ। ਬਾਈ ਹੁਣੀ ਮੱਥਾ ਟੇਕਣਗੇ। ਦੇਸੀ ਘਿਓ ਦੀ ਪਾਵਾਂਗੇ ਧੂਪ। ਹੌਲੀ ਨਾ, ਦੀਂਹਦਾ ਤਾਂ ਨਹੀਂ। ਹਾਂ। ਬਾਹਲੀ ਨੇੜੇ ਨਾ ਕਰ, ਆਹ ਚੀਜ਼ ਉਹ ਹੁੰਦੀ ਆ, ਇੱਕ ਤੇ ਕਰ। ਅਭੀ ਨਾ ਕਰ ਐਂ, ਫਿਰ ਵੀਡੀਓ ਸਾਰੀ ਨਹੀਂ ਹੁੰਦੀ ਪੁੱਤ, ਸਾਰੀ ਨਹੀਂ ਆਉਂਦੀ ਫਿਰ। ਐਂ ਕਰ ਸਿੱਧਾ, ਇੱਧਰ ਵੀ ਘੁਮਾ। ਨਾ ਕਰੀ ਹੁਣ, ਨਾ ਕਰੀ। ਇੱਧਰ। ਨੇੜਿਓਂ ਬਣਾ। ਚੌਲ ਆਪਾਂ ਦੇ ਕੇ ਆਉਣੇ ਆ ਸਾਰੇ ਘਰਾਂ 'ਚ। ਬਾਟੀ ਆਪਾਂ ਰੱਖ ਲਈ ਇਸ ਵਿੱਚ।
ਤੇ ਮੇਰੀ ਵੀਡੀਓ ਨਾ ਬਣਾ ਕੇ ਕੁਰੇ।
ਲਓ ਜੀ, ਆਪਾਂ ਖਵਾਜੇ ਦੀ ਕੜਾਹੀ ਆਪਾਂ ਵੰਡਿਆਂ ਦੀ ਹੈ ਸਾਰੇ, ਤੇ ਇੱਧਰ ਸਾਰੇ ਪੈਪ ਪੈ ਚੁੱਕੇ ਨੇ ਤੇ ਹੁਣ ਆਪਾਂ ਪਾਵਾਂਗੇ ਮੋਟਰ। ਤੇ ਇੱਧਰ ਮੋਟਰ ਦੀਆਂ ਤਾਰਾਂ ਤੂਰਾਂ ਬਾਈ ਜੀ ਲਾਈ ਜਾਂਦੇ ਨੇ। ਇਹਨਾਂ ਦੇ ਜਿਹੜੇ ਤਾਰਾਂ ਦੇ ਕਸਣ ਵਾਲੀਆਂ ਹੁੰਦੀਆਂ ਵਾ, ਉਹ ਕਸੀ ਜਾਂਦੇ ਨੇ, ਨਾਲ ਜੋੜ ਜੋੜ ਲਾਉਣ ਵਾਲੇ ਹੁੰਦੇ ਨੇ, ਤਾਰਾਂ ਦੇ ਨਾਲ ਲਾਉਣੇ ਪੈਂਦੇ ਨੇ। ਉਹ ਬਾਈ ਜੀ ਸਾਰਾ ਕੰਮ ਕਾਰ ਕਰੀ ਜਾਂਦੇ ਨੇ ਇੱਥੇ। ਸ਼ੁਕਰ ਹੋਊਗਾ ਆਪਣੇ ਅੱਜ ਪਾਣੀ ਆਊਗਾ। ਆਹ ਆਪਣੇ ਪੈਪ ਨੇ ਡਿਲੀਵਰੀ ਵਾਲੇ ਸਾਰੇ। ਲਓ ਜੀ, ਆਪਾਂ ਪਾਉਣ ਲੱਗੇ ਆ ਮੋਟਰ ਤੇ ਆਪਣਾ ਹੁਣ ਪਾਣੀ ਚਾਲੂ ਹੋ ਜਾਊਗਾ।
ਇੱਕ ਰਬੜ ਜੀ ਨਾ ਉਹ ਉਧਰ ਬਾਹਰ ਆ ਤੇ ਉਹ ਜਿੱਥੇ ਲੱਗਦੀ ਹੋਈ।
ਕੀ ਵੀਰੇ, ਉਹ ਲੋਕ ਦਾ ਵੇਖ ਲੈ ਕਿਹਦਾ ਹੋਇਆ ਬਾਹਰ।
ਜਿਹੜੇ ਦਾ ਨਾਂ ਹੈ ਨਾ ਇੱਕ ਰਬੜ ਜੀ, ਉਹ ਵਿੱਚੋਂ ਬੋਰੇ ਜਿਹੇ ਨਿਕਲੀ ਬਾਹਰ ਆ ਇੱਥੇ।
ਬਰੇ ਹੋ ਜਾਏ।
ਉਹ ਪਾਈਪਾਂ ਦੇ ਨਾਲ ਆ ਲੀਕ ਲੂਕ ਹੋਣਾ ਉਹ ਕਰਿਆ ਉਹਦੇ।
ਉਰੇ ਆਉਂ ਤਾਂ ਮੈਂ ਇਸ ਪੀਸ ਨਾਲ। ਬਾਈ ਜਾਂ ਪਾਣੀ ਛੱਡ ਗਈ, ਬੋਰ ਖਰਾਬ ਹੋ ਗਿਆ, ਮੁੜ ਬੋਰ ਤੋਂ ਨਹੀਂ ਨਿਕਲਦੀ। ਉਹ ਪੰਗਾ ਬੜਾ ਪੈਂਦਾ। ਨਾਲ ਦੀ ਨਾਲ ਲਾਉਣੇ ਵਾਲ ਬਸ, ਚੰਗਾ।
ਆਹ ਸਾਰੇ ਵਾਲੇ ਪੈਪ ਵਿੱਚ ਜਾਣੇ ਆ।
ਲਓ ਜੀ, ਸਾਰੇ ਪੈਪ ਪੈ ਚੁੱਕੇ ਨੇ।
ਇਹਦੇ ਨਾਲ ਵੀ ਲਾਉਣਾ ਪੈਣਾ ਹੈਗਾ ਨਹੀਂ।
ਉਹ ਹੈ ਵੀ ਡੋਰੀ ਜੀ ਮੇਰੇ ਕੋਲ ਹੀ ਇੱਥੇ ਉੱਤੇ ਚਾਹੀਦਾ।
ਉਹ ਬਾਈਕ ਦੇ ਉੱਤੇ।
ਬਥੇਰੀ ਆ, ਮੈਂ ਕਹਿੰਦਾ ਚੱਲ 20 ਫੁੱਟ ਦਾ ਵੱਧ ਪਾਉ ਕਰਾਂਗੇ। ਚੱਲ ਪਾ ਲਈ, 50 ਫੁੱਟ ਵੱਧ ਗਈ ਫਿਰ ਤਾਂ। ਕਹਿੰਦਾ ਮਗਲਾ ਕੀ ਹੈ ਕਹਿੰਦੇ।
ਇਹ ਕਹਿੰਦਾ ਪਨੀਤ ਹੈਗੀ ਆ।
ਕਿਸਮਤ ਚੰਗੀ ਸੀ, ਇੱਕ ਚਾਟ ਰਹਿ ਗਿਆ ਸੀ।
ਤੂੰ ਮੈਨੂੰ ਨਾ ਦੇਖਦੀ।
ਬਾਬਾ ਸੇਮ ਹੋਈ ਆ।
ਸਟਾਰਟਰ ਲਾਤਾ ਜੀ, ਮੋਟਰ ਸਟਾਰਟਰ ਨਾਲ ਚੱਲਦੀ ਹੈ ਜੀ। ਆਹ ਮਿਸਤਰੀ ਸਾਹਿਬ ਬੈਠੇ ਆ ਜੀ।
ਪਾਣੀ ਮਾੜਾ ਮੋਟਾ
ਆਹ ਗੈਸ ਸਾਡੇ ਤਾਇਆ ਬੈਠਾ ਜੀ ਇੱਧਰ।
ਇੱਧਰ ਕੀ ਆਂਦਾ ਆਪਾਂ ਨੂੰ?
ਵੱਡਾ ਤਾਇਆ।
ਬਾਕੀ ਨਾ ਉਹਦੇ ਵਿੱਚ ਪਾਣੀ
ਭਜਨ ਦੇ ਜਾਣੀ ਕਿ ਦੋ
ਤੇਰਾ ਟੇਡਾ ਜਿਹਾ ਟੰਗਿਆ ਜਾਊਗਾ, ਟਾਈਮ ਪਾਸ ਕਰਾ ਦੂਗਾ।
ਨਹੀਂ, ਉਹਦਾ ਉਸੇ ਟਾਈਮ ਹੀ ਵੇਖ ਲਵੇ ਨਾ ਬੰਦਾ, ਜਦੋਂ ਚਲਾ ਉਦੋਂ ਪਤਾ ਲੱਗ
ਤਾਰਾਂ ਕੱਲ੍ਹ ਲਾਉਣੀਆਂ।
ਆ ਪਲਾਸਟਿਕ ਦੇ ਡੱਬੇ 'ਚ ਪੈ
ਲਓ ਜੀ, ਆਪਾਂ ਲਾ ਰਹੇ ਹਾਂ ਸਟਾਰਟਰ, ਮੋਟਰ ਚੱਲੂਗੀ ਹੁਣ।
ਤਾਰਾਂ ਕੱਲ੍ਹ ਲਾਉਣੀਆਂ?
ਨਹੀਂ, ਹੁਣੇ ਚਲਾਵਾਂਗੇ ਪੁੱਤ।
ਨਹੀਂ, ਦੂਜੇ ਬੰਨੇ ਵੀ ਲਾ ਦਿੰਦੇ।
ਲਓ ਜੀ, ਮੋਟਰ ਆਪਾਂ ਚਲਾ ਦਿੱਤੀ ਆ।
ਧੂਪ ਲੱਗੀ ਇੱਥੇ ਬਾਈ?
ਹਾਂ, ਲੱਗੀ ਹੋਈ।
ਮੈਂ ਕਿਹਾ ਧੂਆ ਜਿਹਾ ਸਾਲਾ ਕਾਹਦਾ ਆਉਂਦਾ।
ਹਾਂ, ਬਸ।
ਲਓ ਜੀ, ਪਾਣੀ ਆਪਣਾ ਆ ਗਿਆ।
ਨਹੀਂ, ਰੱਖੀਆਂ ਵਿੱਚ ਪਏ ਆ ਰੋੜੇ 'ਚ ਬਾਈ, ਉਹ ਬਚਿਆ ਰਹਿ ਗਿਆ, ਨਹੀਂ ਤਾਂ ਨਾ ਗਲੀ ਰੇਤਾ ਜੀ ਬਹੁਤ ਖੁੱਲ ਜਾਣੀ ਸੀ। ਤਿੰਨ ਰੱਖੀਆਂ ਸੀ, ਇੱਕ ਇੱਥੇ ਜੀ, ਇੱਕ ਵਿਚਾਲੇ ਜੀ, ਇੱਕ ਹੋਰ ਗਾਂਹ ਜੀ।
ਬਸ।
ਠੀਕ ਆ, ਬਸ ਐ।
ਬਾਹਰ ਰਹਿਣ ਦੇ, ਅਸੀਂ ਚੱਲੀ ਜਾਂਦੇ ਬਈ।
ਚੱਲੀ ਜਾਣਗੇ ਬਸ, ਕੋਈ ਨਹੀਂ।
5 ਮਿੰਟਾਂ 'ਚ ਹੀ ਆਣਾ ਪਾਣੀ, 3 ਮਿੰਟਾਂ 'ਚ ਹੀ। ਦੂਜਾ ਥੱਲੇ ਵਾਲਾ।
ਪਾਣੀ ਵੀ ਕਿੰਨਾ ਹੀ ਹੁੰਦਾ ਇਕੱਠਾ ਹੀ।
ਹੋ ਗਏ।
ਹਾਂ, ਸੱਤ ਵੀ।
ਆਪਾਂ ਵੀ ਅੰਦਾਜ਼ੇ ਨਾਲ ਉਹ ਚਲਾਈ, ਸਵਾਏ ਜੀ ਚਲਾਈ ਨਾਲੇ।
ਆਪੇ ਚੱਲ ਗਈ।
ਨਾ ਖੜ ਜੂਗੀ, ਨਾਲੇ ਆਦਤ ਆ ਗਈ ਆਪੇ।
ਨਾਲੇ ਐ ਮਾੜਾ ਮੋੜ ਜਿਹਾ ਉਹ ਯਾਰ ਰੋੜਾ ਕੱਢ ਦੇ।
ਆਹ ਫੜੋ।
ਰਹਿਣ ਦੇ ਸਗੋਂ, ਰੇਤਾ ਰੂਤਾ ਰੁਕੀ ਰਹੂਗੀ।
ਨਹੀਂ, ਰੇਤਾ ਤਾਂ ਮੈਂ ਕੱਢਤੀ ਸਾਰੀ, ਰੇਤਾ ਕੱਢ ਕੇ।
ਉਹ ਨਿਕਲ ਜਾਣ ਹਵਾ ਆ ਫੁਰ ਜੂਗੀ।
ਸਾਬਾ ਕੋਣੀ ਬਾਈ ਹੈ ਕਰ ਲੈਂਦੇ ਨਾ ਹੀ ਆਊਗਾ ਥੋੜਾ ਆਊਗਾ।
ਮਾੜਾ ਮੋਟਾ ਆ ਵੀ ਜਾਊਗਾ ਉਹਨਾਂ ਕੁ, ਫਿਰ ਚੱਲੀ ਜਾਂਦੀ, ਅਸੀਂ ਕਿਹੜਾ ਬੰਦ ਕਰਨਾ।
ਘੰਟੇ ਅੱਧਾ ਘੰਟਾ ਚਲਾ ਦੇਣਾ।
ਘੰਟਾ ਹੀ ਚੱਲ ਜਾਣੀ, ਰੋਟੀ ਰਾਟੀ ਖਾਣੀ ਆ, ਸਾਰਾ ਕੁਛ ਕਰਨਾ।
ਚਾਚਾ ਘਰ ਵੱਜ
ਸੋਲੂਸ਼ਨ ਦਾ ਮਹਿਕ ਹੀ ਹੋਣਾ।
ਹੈ, ਉਹ ਭੱਜਿਆ ਜਾਂਦਾ ਹੁੰਦਾ ਸੀ।
ਸੋਲੂਸ਼ਨ ਦਾ ਮਹਿਕ ਵੀ ਹੋਣਾ।
ਨਹੀਂ, ਨਹੀਂ ਆਉਂਦਾ, ਵੇਖੀ ਲੈ ਉਹ ਲਿਆਂਦਾ ਗਲਾਸ।
ਉਹੀ ਚੱਲਦੇ।
ਨਹੀਂ, ਉਹ ਫੜ ਜਾ
ਸੋਲੂਸ਼ਨ ਲਾਇਆ ਵੀ ਨਹੀਂ, ਸੋਲੂਸ਼ਨ ਲਾਇਆ ਵੀ ਆ।
ਲੈ ਹੋਰ ਬਿਨਾਂ ਲਾਉਣ।
ਕੀ ਪਤਾ ਹੁੰਦਾ ਮਿਸਤਰੀ ਉੱਥੇ ਠੋਕਦੇ ਨੇ।
ਉਹ ਦਿਹਾੜੀ ਉਹ ਆਪ ਨੂੰ ਆਪ ਨੂੰ ਲੱਗੀ ਜਾਂਦਾ ਹੁੰਦਾ।
ਉਹ ਕੇਰਾਂ ਲਾਦਾ ਜਦੋਂ ਵੈਸੇ ਆਉਂਦੀ ਹੈਗੀ। ਦੇਖਿਆ।
ਘੰਟਾ ਚੱਲ ਗਈ ਯਾਰ, ਨਿਕਲ ਜਾਣਾ।
ਚੱਲ ਹੁਣ ਚਲਾਵਾਂਗੇ, ਘੰਟਾ ਚਲਾਵਾਂਗੇ, 20 ਹੋਇਆ ਸੱਤ ਵੀ ਆ ਤੇ ਉਹ
ਮਾੜੀ ਮੋਟੀ ਜੀ ਆਊਗੀ।
ਉਹਨਾਂ ਕਿਹੜਾ ਆਹੋ, ਇਹਨਾਂ ਕਿਹੜਾ ਆਉਣਾ ਵੀ ਆ।
ਜਾਣਦੇ ਯਾਰ ਇਹਨੂੰ ਤਾਂ।
ਰੇਤਾ ਨਹੀਂ ਆਉਣੀ ਇਹ ਚ, ਰੇਤਾ ਨਹੀਂ ਹੋਣੀ ਜੀ।
ਆਹੋ।
ਹੁਣ ਤਾਂ ਉਹ ਘਰ ਦੀ ਸ਼ਰਾਬ ਵਰਗਾ ਆਉਂਦਾ ਕਿ ਆਉਂਦਾ ਜੇ ਕਹਿੰਦੇ।
ਘਰ ਦੀ ਸ਼ਰਾਬ ਹੋਵੇ, ਪਾਈ ਗਲਾਸ ਵਿੱਚ ਹੋਵੇ।
ਨਹੀਂ ਨਹੀਂ, ਉਹ ਨਹੀਂ ਹੈਗਾ ਮਹਿਕ ਤਾਂ ਕੁਝ ਨਹੀਂ ਹੈਗਾ।
ਆਵੇ ਆਵੇ ਫਰਕ ਪੈ ਗਿਆ, ਵੇਖ ਉਧਰ। ਓਏ ਆਵੇ, ਹਜੇ ਆਹ ਚੀਜ਼ ਨਿਕਲਣੀ ਆ ਭਰਾਵਾ। ਆ ਵੇਖ ਹੁਣ ਨਿੱਤਰਿਆ, ਵੇਖ ਕਿੰਨਾ ਹੁਣ ਸਹੀ ਨਿੱਤਰਿਆ।
ਹੁਣ ਸਹੀ ਨਿੱਤਰਿਆ, ਹੁਣ ਪਾਣੀ ਚੱਕਿਆ।
ਹੁਣ ਹੁਣ ਹਜੇ ਭਰਾਵਾ ਇਹ ਕੱਢੋਗੇ।
ਹਾਂ, ਹੁਣ ਪਾਣੀ ਆਇਆ ਪਾਈਪਾਂ ਵਾਲਾ ਸਹੀ ਦਾ।
ਹਾਂ ਤਾਂ ਫੇਰ ਹਜੇ ਇਹਨੇ ਕੱਢਣੇ ਹੀ ਕੱਢਣੇ ਆ, ਇਹ ਨਿੱਤਰੂਗਾ ਘੰਟਾ ਡੇਢ ਘੰਟਾ ਚੱਲ ਕੇ ਦੋ ਨਾ।
ਹੁਣ ਆਉਂਦਾ।
ਫੇਰ ਚੱਲਣਾ।
ਐਂ ਕਰੋ, ਦੁੱਧ ਪਾਓ ਇਹਦੇ ਚ।
ਚਾਹ ਹੀ ਆ ਮੇਰੀ, ਚਾਹ ਹੀ।
ਇਹਦੇ ਚ ਦੁੱਧ ਪਾ ਲਓ ਤੇ ਵੈਸੇ ਹੀ ਵਿੱਚ ਫੜਾ ਦਿਓ ਤਾਂ ਚਾਹ ਹੀ ਆ।
ਚਾਹ ਹੀ ਆ ਵੈਸੇ ਨੇ ਰਹੇ ਫੜਾ ਦੇ।
ਚਾਹ ਬਣਾਈ।
ਫੜਾ ਦੇਵੇ ਮੈਂ ਕਹਿੰਦਾ ਗਲਾਸ।
ਸੁਖਦੇਵ ਨੂੰ ਫੜਾਇਆ ਘਰੇ ਹੀ ਆ।
ਮੈਂ ਤਾਂ ਨਾ ਭਰ ਲਓ, ਕੋਈ ਨਹੀਂ ਹੁੰਦਾ, ਚਾਹ ਹੀ ਲੱਗਦੀ ਆ। ਉਹ ਲੈ ਉਹ ਚਾਹ ਫੜ, ਉਹ ਚਾਹ ਪੀ ਲੈ।
ਹਜੇ ਆਂਦਾ।
ਪੀ ਲਾ ਯਾਰ, ਮੁੜ ਕੇ ਨਿੱਕਾ ਤੇ ਜਾਏਗਾ, ਪਿਆਈ ਨਹੀਂ ਉਹਨੂੰ ਚਾਹ।
ਉਹ ਆ ਉਹ।
ਲਓ ਜੀ, ਬਾਈ ਹੁਣੀ ਚੱਲੇ ਆ ਤੇ ਮੋਟਰ ਆਪਣੀ ਚੱਲ ਪਈ ਆ ਤੇ ਪਾਣੀ ਹਜੇ ਚੱਲੀ ਜਾਊਗਾ, ਸਾਫ਼ ਪਾਣੀ ਆਊਗਾ ਬਾਅਦ ਵਿੱਚ। ਤੇ ਇੱਥੇ ਹੀ ਆਪਾਂ ਵੀਡੀਓ ਦੇ ਐਂਡ ਕਰਦੇ ਆਂ। ਮਿਲਦੇ ਆਂ ਅਗਲੀ ਹੋਰ ਵੀਡੀਓ ਦੇ ਨਾਲ। ਪਰਮਾਤਮਾ ਦੀ ਕਿਰਪਾ ਨਾਲ ਪਾਣੀ ਆ ਗਿਆ। Bye bye.